ਗੁੰਮਸ਼ੁਦਾ ਦੀ ਭਾਲ। ਨਾਮ ਰਜੇਸ਼ ਮਸੀਹ, ਉਮਰ 29 ਸਾਲ, ਵਾਸੀ ਵਿਰਕ ਤਲਵੰਡੀ, ਜ਼ਿਲ੍ਹਾ ਗੁਰਦਾਸਪੁਰ। ਰਜੇਸ਼ ਮਸੀਹ ਦੇ ਪਿਤਾ ਫਤੇਲ ਮਸੀਹ ਨੇ ਦੱਸਿਆ ਕਿ ਮੇਰਾ ਲੜਕਾ ਰਜੇਸ਼ ਮਸੀਹ, ਜਿਸ ਦੇ ਦੋ ਬੱਚੇ ਵੀ ਹਨ, ਜੋ ਰਾਜ ਮਿਸਤਰੀ ਦਾ ਕੰਮ ਕਰਦਾ ਹੈ, 2 ਦਿਨ ਪਹਿਲਾਂ ਬੱਚਿਆਂ ਨੂੰ ਸਕੂਲ ਛੱਡਣ ਗਿਆ ਸੀ, ਪਰ ਘਰ ਵਾਪਸ ਨਹੀਂ ਪਰਤਿਆ, ਜਿਸ ਦੀ ਸੂਚਨਾ ਸੰਬੰਧਿਤ ਪੁਲਿਸ ਸਟੇਸ਼ਨ ਦੇ ਦਿੱਤੀ ਗਈ ਹੈ। ਉਹਨਾਂ ਆਖਿਆ ਕਿ ਅਸੀਂ ਹਰ ਜਗ੍ਹਾ ਭਾਲ ਕਰ ਚੁੱਕੇ ਹਾਂ, ਪਰ ਰਜੇਸ਼ ਮਸੀਹ ਦਾ ਪਤਾ ਨਹੀਂ ਲੱਗ ਸਕਿਆ। ਉਹਨਾਂ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਰਜੇਸ਼ ਮਸੀਹ ਦੀ ਜਲਦੀ ਤੋਂ ਜਲਦੀ ਭਾਲ ਕੀਤੀ ਜਾਵੇ। ਉਹਨਾਂ ਆਮ ਜਨਤਾ ਨੂੰ ਵੀ ਅਪੀਲ ਕੀਤੀ ਕਿ ਜੇਕਰ ਰਜੇਸ਼ ਮਸੀਹ ਬਾਰੇ ਕਿਸੇ ਨੂੰ ਪਤਾ ਲੱਗੇ ਤਾਂ ਸਕਰੀਨ ਦੇ ਉੱਪਰ ਦਿੱਤੇ ਨੰਬਰ ਤੇ ਸੰਪਰਕ ਕੀਤਾ ਜਾਵੇ। ਉਹਨਾਂ ਆਖਿਆ ਕਿ ਜੇਕਰ ਰਜੇਸ਼ ਮਸੀਹ ਇਸ ਵੀਡੀਓ ਨੂੰ ਵੇਖਦਾ ਹੈ ਤਾਂ ਉਹ ਜਲਦੀ ਘਰ ਵਾਪਸ ਆ ਜਾਵੇ। ਉਸ ਦੀ ਮਾਤਾ ਵੀ ਠੀਕ ਨਹੀਂ ਹੈ ਤੇ ਘਰ ਵਾਲੇ ਅਤੇ ਬੱਚੇ ਪਰੇਸ਼ਾਨ ਹੋ ਰਹੇ ਹਨ। ਵੇਖੋ TV news india 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਜੀ ਤਫੈਲ ਮਸੀਹ ਆ, ਪਿੰਡ ਵਿਰਕ ਤਲਵੰਡੀ ਆ, ਲੜਕੇ ਦਾ ਨਾਂ ਰਜੇਸ਼ ਮਸੀਹ ਆ।
ਜਿਹੜਾ ਗਵਾਚਾ ਹੈ?
ਜਿਹੜਾ ਗਵਾਚਾ ਜੀ।
ਵਿਆਹ ਸੀਗਾ?
ਹਾਂਜੀ।
ਕਿਸ ਤਰ੍ਹਾਂ ਗਵਾਚਾ, ਕਿਸ ਤਰ੍ਹਾਂ?
ਉਹ ਗਵਾਚਾ ਜੀ, ਆਪਣੇ ਬੱਚੇ ਦੋ ਸਕੂਲ ਛੱਡਣ ਗਿਆ ਸੀ।
ਹਾਂਜੀ।
ਤੇ ਘਰੋਂ ਤੁਰ ਕੇ ਗਿਆ ਸੀ।
ਹਾਂਜੀ।
ਬੱਚੇ ਸਕੂਲ ਛੱਡ ਕੇ ਬਾਅਦ ਚ ਵਾਪਸ ਘਰ ਨਹੀਂ ਆਇਆ।
ਠੀਕ ਹੈ।
ਸੋਚਿਆ ਵੀ ਦਿਹਾੜੀ ਗਿਆ ਹੋਣਾ ਵਾ, ਉਡੀਕਦੇ ਰਹੇ ਰਾਤ। ਜਦੋਂ ਰਾਤ ਨਹੀਂ ਆਇਆ ਤੇ ਫਿਰ ਦਿਨ ਚੜ੍ਹੇ ਨਾ ਅਸੀਂ ਉਹਦੀ ਭਾਲ ਕੀਤੀ। ਰਿਸ਼ਤੇਦਾਰਾਂ 'ਚ ਜਿੰਨੇ ਵੀ ਮਤਲਬ ਸਭ ਛਾਂਟੀ ਕੀਤੀ। ਜੋ ਰਿਸ਼ਤੇਦਾਰ ਭੈਣ ਭਰਾ ਸਾਰੇ ਸਾਡੇ ਘਰ ਮੇ ਆਏ ਤੇ ਫਿਰ ਸਲਾਹ ਕੀਤੀ। ਅਸੀਂ ਫਿਰ ਅੱਜ ਥਾਣੇ ਗਏ, ਥਾਣੇ ਕੰਪਲੇਂਟ ਲਿਖਾ ਕੇ ਆਏ ਹਾਂ।
ਕਿਹੜਾ ਥਾਣਾ, ਕਿਹੜਾ ਪੈਂਦਾ ਤੁਹਾਨੂੰ?
ਥਾਣਾ ਜੀ ਤਿੱਬੜ ਪੈਂਦਾ।
ਕਿੱਦਣ ਦਾ ਗਵਾਚਾ ਜੀ?
ਇਹ ਜੀ ਸੋਮਵਾਰ ਦਾ ਗਵਾਚਾ ਤੇ ਮੰਗਲਵਾਰ ਭਾਲ ਕੀਤੀ ਤੇ ਬੁੱਧਵਾਰ ਕੰਪਲੇਨ ਲਿਖਾ।
ਤੇ ਕਿੰਨੇ ਬੱਚੇ, ਕਿੰਨੇ ਉਹਦੇ?
ਇਹ ਦੋ ਆ ਜੀ, ਇਹ ਲੜਕਾ ਵਾ, ਇਹ ਲੜਕੀ 1 ਸਾਲ ਵੱਡੀ ਆ, ਦੋ ਬੱਚੇ।
ਕੰਮ ਕੀ ਕਰਦਾ ਸੀਗਾ ਉਹ?
ਕੰਮ ਜੀ ਰਾਜ ਮਿਸਤਰੀ।
ਤੇ ਜਿੱਥੇ ਕੰਮ ਕਰਦਾ, ਦਿਹਾੜੀ ਲਾਉਂਦਾ, ਉੱਥੇ ਗਏ ਹੋ ਤੁਸੀਂ?
ਹਾਂਜੀ।
ਉਹ ਕੀ ਕਹਿੰਦੇ?
ਉਹ ਕਹਿੰਦੇ ਜੀ ਸਾਨੂੰ ਸੋਮਵਾਰ ਦਾ ਕਰਾਰ ਕੀਤਾ ਸੀ, ਸਾਡੇ ਘਰ ਵਾਪਸ ਨਹੀਂ ਆਇਆ।
ਮੰਗ ਕੀ ਕਰਦੇ ਹੋ?
ਮੰਗ ਸਰ ਜੀ ਇਹ ਅਸੀਂ ਕਹਿੰਦੇ ਵੀ ਉਹਦੀ ਮਾਂ ਨੂੰ ਨਾ ਤਿੰਨ ਵਾਰ ਅਟੈਕ ਹੋਏ ਆ।
ਹਾਂਜੀ।
ਤੇ ਉਹ ਜਿੱਦਣ ਦਾ ਜੀ ਗਵਾਚਾ, ਉਦਣ ਦੀ ਫੇਰ ਮੰਜੀ ਤੇ ਪੈ ਗਈ ਆ।
ਹਾਂਜੀ।
ਅਸੀਂ ਆਨੇ ਵੀ ਚਲੋ ਸਾਹਿਬ ਉਹਨਾਂ ਨੂੰ ਬੇਨਤੀ ਕਰਨੇ ਆ ਪ੍ਰਸ਼ਾਸਨਕਾਰੀ ਵੀ ਛੇਤੀ ਤੋਂ ਛੇਤੀ ਲੱਭਿਆ ਜਾਏ ਕਿ ਜੋ ਮਾਂ ਦੀ ਜਾਨ ਬਚ ਸਕੇ।